ਨੇ। ਅੱਛਾ ਭੈਣ ਜੀ, ਕੋਈ ਇਹੋ ਜਿਹਾ ਗਾਣਾ ਹੈਗਾ ਜੀ ਤੇ ਤੁਹਾਨੂੰ ਹੋਵੇ ਕਿ ਨਹੀਂ, ਮੈਨੂੰ ਆਹ ਗਾਣਾ ਨਹੀਂ ਸੀ ਗਾਉਣਾ ਚਾਹੀਦਾ?
ਕੁਝ ਗਾਣੇ ਹੈਗੇ ਆ ਜਿਹੜੇ ਕਿ ਮੈਨੂੰ ਲੱਗਦਾ ਕਿ ਅਹ, ਉਹ ਅੱਜ ਕੱਲ ਦੇ ਅਹ, ਲੋਕ ਲੋਕਾਂ ਨੂੰ ਲੱਗਦੇ ਆ ਕਿ ਇਹ ਖੁੱਲੇ ਜਿਹੇ ਗਾਣੇ ਆ, ਡਬਲ ਮੀਨਿੰਗ ਜਾਂ ਕੁਝ।
ਜੀ। ਜੀ। ਜੀ ਜੀ ਜੀ।
ਪਰ ਉਹ ਜਦੋਂ ਮੈਂ ਗਾਏ ਆ, ਉਦੋਂ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਹਨਾਂ ਗੱਲਾਂ ਦਾ ਕੀ ਮੀਨਿੰਗ ਨਿਕਲਦਾ ਆ ਵੀ ਇਹ ਉਲਟ ਨ- ਹਾਂਜੀ, ਬਹੁਤ ਛੋਟੀ ਏਜ ਸੀਗੀ, ਚੌਦਾਂ ਪੰਦਰਾਂ ਸਾਲ ਚ ਕੀ ਪਤਾ ਲੱਗਦਾ।
ਤੁਹਾਡੀ ਏਜ ਛੋਟੀ ਸੀਗੀ। ਜੀ ਜੀ ਜੀ।
ਇੱਕ ਅਸੀਂ ਉਹ ਹਰਿਆਣੇ ਏਰੀਏ ਚੋਂ ਆਏ ਸੀ, ਉਹਦੇ ਚ ਅੱਧੇ ਪੰਜਾਬੀ ਦਾ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕਿ ਇਹਨਾਂ ਦਾ ਲਫ਼ਜ਼, ਇਨ- ਇਹਨਾਂ ਲਫ਼ਜ਼ਾਂ ਦਾ ਮਤਲਬ ਕੀ ਨਿਕਲਦਾ।
ਜੀ। ਜੀ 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 ਜੀ। ਜੀ ਜੀ ਜੀ।
ਹਾਂਜੀ, ਕੁਝ ਹੈਗੇ ਗਾਣੇ ਉਹ ਜਿਵੇਂ
ਜੀ।
ਇੱਕ ਗਾਣਾ ਸੀਗਾ ਅਹ, ਤੇਰੀ ਕੱਢ ਦੂੰ ਰੜਕ, ਕੱਲੀ ਚੱਲੀ ਕੋਲ ਦੀ ਸੜਕ, ਕਰ ਕੰਨ ਜੱਟੀਏ, ਹੈ ਨਾ, ਉਹ ਗਾਣਾ ਵੀ ਲੱਗਦਾ ਸੀ ਕਿ ਜੇ ਨਾ ਵੀ ਗਾਉਂਦੇ ਤੇ ਕੋਈ ਹੈ ਨਾ।
ਜੀ ਜੀ। ਜੀ ਜੀ। ਕੋਈ ਗੱਲ ਨਹੀਂ ਜੀ।
ਹਾਂ, ਇੱਕ ਅ, ਅੱਜ ਮੇਰਾ ਮੂਡ ਖਰਾਬ, ਨਾਲੇ ਕਹਿੰਦੀ ਸਿਰ ਦੁਖਦਾ, ਇਹਦੇ 'ਚ ਵੀ ਇੱਕ ਦੋ ਲਫ਼ਜ਼ ਹੈਗੇ ਆ ਜਿਹੜੇ ਕਿ ਨਹੀਂ ਕਹਿਣੇ ਚਾਹੀਦੇ ਸੀ।
ਜੀ ਜੀ। ਜੀ ਜੀ।
ਜੇ ਸੋਚਦੇ, ਜੇ ਅ, ਪਤਾ ਹੁੰਦਾ ਤੇ ਸੁਧਾਰ ਸਕਦੇ ਸੀ ਅਸੀਂ ਗਾਣਾ, ਚਾਹੇ ਉਹੀ ਗਾਉਂਦੇ।
ਪਤਾ ਹੁੰਦਾ, ਬਿਲਕੁਲ ਸੁਧਾਰ ਸਕਦੇ ਸੀ, ਬਿਲਕੁਲ ਸਹੀ ਹੈ। ਲੇਕਿਨ ਇਹ ਤੁਹਾਡਾ ਅੱਜ ਮੇਰਾ ਮੂਡ ਖਰਾਬ ਗੀਤ ਜਿਹੜਾ, ਇਹਦੀ ਕੰਪੋਜੀਸ਼ਨ ਬਹੁਤ ਪਿਆਰੀ, ਬਹੁਤ ਮਤਲਬ ਅਹ, ਇਹ ਕਹੋ ਕਿ ਸੁਣ ਕੇ ਪੈਰ ਥਿਰਕਦੇ ਆ ਹਰ ਇਨਸਾਨ ਦੇ।
ਜੀ ਹਾਂ, ਬਹੁਤ ਸੋਹਣੀ, ਬਹੁਤ। ਹਾਂਜੀ ਹਾਂਜੀ, ਬਿਲਕੁਲ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਉਹ ਚ ਸ਼ਬਦਾਵਲੀ ਚ ਆਪਾਂ ਥੋੜਾ ਬਹੁਤਾ ਕਰ ਸਕਦੇ ਸੀ ਅਗਰ ਤੁਸੀਂ ਅ, ਤੁਹਾਨੂੰ ਸਮਝ ਹੁੰਦੀ, ਸਮਝ ਹੁੰਦੀ ਹੈ ਨਾ।
ਹਾਂ, ਕਰ ਸਕਦੇ ਸੀ ਜੇ ਮੈਨੂੰ ਪਤਾ ਹੁੰਦਾ ਹੈ ਨਾ। ਹਾਂ, ਰਮਲਾ ਜੀ ਤਾਂ ਪੈਂਤੀ ਕੁ ਸਾਲ ਦੇ ਸੀਗੇ ਉਦੋਂ ਜਦੋਂ ਮੇਰੇ ਨਾਲ ਗਾਉਣ ਲੱਗੇ ਆ।
ਜੀ ਹਾਂ। ਜੀ ਜੀ।
ਉਹਨਾਂ ਨੂੰ ਤਾਂ ਪਤਾ ਹੋਊਗਾ ਇਹਨਾਂ ਗੱਲਾਂ ਦਾ, ਪਰ ਮੈਂ ਤੇ ਬ- ਬਚਪਨਾ ਸੀਗਾ ਮੇਰੇ 'ਚ, ਮੈਨੂੰ ਨਹੀਂ ਪਤਾ।
ਉਹਨਾਂ ਨੂੰ ਤਾਂ ਪਤਾ ਹੋਏਗਾ। ਜੀ ਜੀ।
ਪਰ ਹੁਣ ਮੈਨੂੰ ਜਦੋਂ ਵੀ ਮੈਂ ਕੋਈ ਗਾਣਾ ਕਰਦੀ ਹਾਂ ਹੁਣ ਜਿਹੜਾ, ਹੁਣ ਮੈਨੂੰ ਸਭ ਪਤਾ ਆ ਕਿ ਇਹ ਸ਼ਬਦ ਚੰਗੇ ਨਹੀਂ ਗੇ, ਵੀ ਇਹ ਸਾਡੇ ਸੱਭਿਆਚਾਰ ਨੂੰ ਵਿਗਾੜਦੇ ਆ, ਤੇ ਮੈਂ ਉਹੋ ਜਿਹਾ ਗਾਣਾ ਨਹੀਂ ਕਰੂੰਗੀ ਤੇ ਕਰਨਾ ਵੀ ਨਹੀਂ ਚਾਹੁੰਦੀ।
ਜੀ। ਜੀ ਜੀ। ਜੀ ਜੀ ਜੀ।
ਨੈਕਸਟ ਟਾਈਮ ਮੈਂ ਜਿਹੜੇ ਵੀ ਕੋਈ ਦੁਗਾਣਾ ਕਰੂੰਗੀ ਤੇ ਮੈਂ ਇਹੋ ਜਿਹਾ ਨਹੀਂ ਗਾਊਂਗੀ ਜਿਹੜਾ।
ਬਿਲਕੁਲ ਬਿਲਕੁਲ ਸੋਚ ਸਮਝ ਕੇ।
ਹਾਂਜੀ, ਬਿਲਕੁਲ।
ਜੀ ਜੀ।